ਸਾਡੇ ਤਲਾਕ ਦੇ ਪੇਪਰ ਤਿਆਰ ਕਰੋ। ਮੈਂ ਇਹ ਜਨਾਨੀ ਨਾਲ ਹੁਣ 1 ਮਿੰਟ ਨਹੀਂ ਰਹਿ ਸਕਦਾ।
ਨੀਲੇ, ਅੱਗੇ ਵੀ ਤੂੰ ਪੰਜ ਵਾਰ ਆਇਆ ਤਲਾਕ ਕਰਾਉਣ ਵਾਸਤੇ। ਆਪਾਂ ਹਰੇਕ ਵਾਰ ਤੇਰੇ ਮਸਲੇ ਦਾ ਹੱਲ ਕੀਤਾ। ਮੈਨੂੰ ਸਾਰੀ ਗੱਲ ਦੱਸ, ਆਪਾਂ ਕੋਈ ਨਾ ਕੋਈ ਹੱਲ ਕੱਢ ਲੈਨੇ ਆ।
ਵਕੀਲ ਸਾਹਿਬ, ਤੁਸੀਂ ਕੀ ਹੱਲ ਕੱਢੋਗੇ? ਮੇਰਾ ਤਾਂ ਇਹਨੇ ਜੀਣਾ ਦੁੱਭਰ ਕੀਤਾ। ਝਾੜੂ ਮੈਥੋਂ ਮਰਵਾਉਂਦੀ ਆ, ਲੱਕ ਟੁੱਟ ਜਾਂਦਾ ਝਾੜੂ ਮਾਰਦੇ ਦਾ। ਭਾਂਡੇ ਮੈਂ ਮਾਂਜਦਾ ਵਾਂ, ਹੋਰ ਤਾਂ ਹੋਰ ਸਬਜ਼ੀਆਂ ਤੇ ਗੰਢੇ ਵੀ ਮੈਥੋਂ ਚਿਰਾਉਂਦੀ ਆ। ਅੱਖਾਂ ਦਾ ਵੇਖ ਲੋ ਕੀ ਹਾਲ ਹੋਇਆ ਪਿਆ।
ਦੇਖ ਨੀਲੇ, ਇਹ ਚ ਤਲਾਕ ਲੈਣ ਵਾਲੀ ਕੋਈ ਗੱਲ ਨਹੀਂ ਗੀ।
ਕਿਉਂ ਵਕੀਲ ਸਾਹਿਬ, ਕਿਉਂ ਨਹੀਂ ਤਲਾਕ ਲੈਣ ਵਾਲੀ ਗੱਲ?
ਉਹ ਜੇ ਤੇਰਾ ਲੱਕ ਦੁਖਦਾ ਨਾ ਝਾੜੂ ਮਾਰਦੇ ਦਾ, ਤੇ ਲੰਮੀ ਡਾਂਗ ਵਾਲਾ ਝਾੜੂ ਲੈ ਕੇ ਰੱਖ, ਆਰਾਮ ਨਾਲ ਝਾੜੂ ਵੱਜ ਜਾਂਦਾ ਸਾਰੇ ਵਿਹੜੇ 'ਚ। ਰਹੀ ਗੱਲ ਭਾਂਡਿਆਂ ਦੀ ਆ, 15 ਮਿੰਟ ਪਹਿਲੋਂ ਗਰਮ ਪਾਣੀ 'ਚ ਪਾ ਕੇ ਰੱਖ ਦਿਆ ਕਰ, ਜਮਾਂ ਨਿੱਖਰ ਜਾਂਦੇ ਆ। ਗੰਢਿਆਂ ਦੀ ਗੱਲ ਜਿਹੜੀ ਕਰਦਾ ਤੂੰ, 10 ਮਿੰਟ ਪਹਿਲਾਂ ਫਰਿੱਜ 'ਚ ਰੱਖ ਦਿਆ ਕਰ, ਭੋਰਾ ਕੜੱਤਣ ਨਹੀਂ ਪੈਂਦੀ।
ਜੋ ਆਪਾਂ ਘਰੇ ਚੱਲ ਗਏ, ਵਕੀਲ ਤਾਂ ਮੇਰੇ ਨਾਲੋਂ ਵੀ ਔਖਾ। ਮੈਨੂੰ ਤਾਂ ਲੱਗਦਾ ਪਹਿਲਾਂ ਇਹਦਾ ਤਲਾਕ ਕਰਾਉਣਾ ਪੈਣਾ। ਮੈਨੂੰ ਤਾਂ ਵਿਚਾਰੇ ਤੇ ਤਰਸ ਆਈ ਜਾਂਦਾ।